ਜਿਹੜੇ ਸਤਿ ਸ੍ਰੀ ਅਕਾਲ ਕਹਿੰਦੇ ਆ, ਉਹਦਾ ਮਤਲਬ ਹੁੰਦਾ ਹੈ ਗੋਡ is greatest. ਉਹਨੂੰ ਅਰਬੀ 'ਚ ਅੱਲਾਹੁ ਅਕਬਰ ਕਹਿ ਦਿੰਦੇ ਆ। ਜਿਹੜਾ ਅਸਲਾਮ ਅਲੈਕੁਮ ਕਹਿੰਦੇ ਆ, ਇਹ ਕਹਿੰਦੇ ਆ ਵੀ ਤੁਹਾਡੇ ਉੱਪਰ ਪ੍ਰਭੂ ਦੀਆਂ ਮਿਹਰਾਂ ਹੋਣ। ਬਸ ਅਸੀਂ ਭਾਸ਼ਾ ਨਹੀਂ ਜਾਣਦੇ, ਇਸ ਕਰਕੇ ਉਹਨੂੰ ਵੰਡ ਦਿੰਦੇ ਹਾਂ ਆਪਸ ਵਿੱਚ। ਪਾਣੀ ਨੂੰ ਕੋਈ ਜਲ ਕਹਿ ਕੇ ਪੀ ਲੇ, ਆਬ ਕਹਿ ਕੇ ਪੀ ਲਓ, ਵਾਟਰ ਕਹਿ ਕੇ ਪੀ ਲਓ, ਨੀਰ ਕਹਿ ਕੇ ਪੀ ਲਓ, ਹੈ ਤਾਂ ਪਾਣੀ ਹੋਈ ਨਾ। ਜਿਹੜੇ ਸ਼ਰਾਰਤੀ ਲੋਕ ਨੇ, ਉਹ ਧਰਮ ਨੂੰ ਨਾ ਆਪਣੇ ਸਵਾਰਥ ਲਈ, ਆਪਣੇ ਮੁਫਾਦ ਲਈ ਇਸਤੇਮਾਲ ਕਰਦੇ ਨੇ। ਅਸੀਂ ਜਿਹੜੇ ਵੀ ਧਾਰਮਿਕ ਲੋਕ ਨੇ, ਜਿਹੜੇ ਆਪਣੇ ਧਾਰਮਿਕ ਸਮਝਦੇ ਨੇ, ਉਹ ਆਪਣੇ ਧਰਮ ਨਾਲ ਜੁੜੇ ਹੋਏ ਨਹੀਂ ਹੈਗੇ। ਮੁਸਲਮਾਨ ਸਾਡੇ ਕਹਿੰਦੇ ਸਾਡਾ ਕੁਰਾਨ, ਜਦ ਕਿ ਕੁਰਾਨ ਕਹਿੰਦਾ ਹੁਦਲ ਲਿੰਨਾਸ, ਇਹ ਸਾਰੇ ਇਨਸਾਨਾਂ ਦਾ ਹੈ। ਮਾਂ-ਬਾਪ ਆਪਣੇ ਬੱਚੇ ਨੂੰ ਆਪਣੇ ਧਰਮ ਦੀ ਸਹੀ ਸਿੱਖਿਆ ਦੇਣ, ਡਾਕਟਰ, ਇੰਜੀਨੀਅਰ, ਵਕੀਲ ਬਣਨਾ, ਇਹ ਸਰੀਰ ਨਾਲ ਸੰਬੰਧਿਤ ਹੈ। ਜਿਹੜੇ ਸੰਸਕਾਰ ਨੇ, ਉਹ ਤੁਹਾਡੀ ਰੂਹ ਨਾਲ ਸੰਬੰਧਿਤ ਹੈ। ਇਸਲਾਮ ਦੇ ਦੋ ਪਾਰਟ ਨੇ, ਇੱਕ ਪੂਜਾ ਪਾਠ, ਇੱਕ ਬੰਦਿਆਂ ਦੇ ਹੱਕ। ਕਿ ਸਮੇਂ-ਸਮੇਂ ਤੇ ਹੋਏ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਜਾਇਜ਼ ਤੇ ਨਜਾਇਜ਼ ਢੰਗ ਅਪਣਾਏ ਨੇ। ਇਹ ਜਿਹੜੀ ਗੱਦੀ ਹੈ ਨਾ ਗੱਦੀ, ਇਹ ਜਿਹੜਾ ਨਸ਼ਾ ਇਹਦਾ, ਇਹ ਅਜੀਬ ਨਸ਼ਾ ਹੈਗਾ। ਉਹ ਕੁਝ ਨਹੀਂ ਦੇਖਦਾ ਹੈਗਾ। ਸਿੱਖ ਧਰਮ ਨਾਲ ਜਿਹੜਾ ਸੱਜਣ ਨੇ ਸੰਬੰਧਿਤ ਜਾਂ ਕੌਮ ਨਾਲ, ਉਹ ਮੁੱਖ ਮੰਤਰੀ ਬਣਦੇ ਆਉਂਦੇ, ਚਾਹੇ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ। ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਹੋਈਆਂ ਨੇ Punjab 'ਚ, ਹੋਈਆਂ, ਅੱਜ ਵੀ ਹੋ ਰਹੀਆਂ ਨੇ, ਤੇ ਉਹਨਾਂ ਮੁਜਰਮਾਂ ਨੂੰ ਹਜੇ ਤੱਕ ਸਜ਼ਾ ਨਹੀਂ ਦਿੱਤੀ ਗਈ। ਜਿਸ ਨੇ ਕਿਸੇ ਇਨਸਾਨ, ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਇਨਸਾਨ ਦੀ, ਮੁਸਲਮਾਨ ਦੀ ਗੱਲ ਨਹੀਂ ਹੋਈ, ਉਸਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। ਹੁਣ ਇੱਕ ਸੱਚਾ ਮੁਸਲਮਾਨ ਜਿਹੜਾ ਰੱਬ ਦੀ ਇਬਾਦਤ ਕਰਦਾ ਹੈ, ਪੂਜਾ ਪਾਠ ਕਰਦਾ, ਉਹਦੇ ਲਈ ਨਮਾਜ਼ਾਂ ਪੜ੍ਹਦਾ, ਰੋਜ਼ੇ ਰੱਖਦਾ, ਹੱਜ ਕਰਦਾ, ਉਹ ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ? ਮੈਂ ਪਹਿਲਾਂ ਵੀ ਕਿਹਾ, ਹਿੰਦੂ ਹੈ ਸਭ ਅੱਛੇ, ਨਾ ਮੁਸਲਮਾਨ ਹੈ ਅੱਛੇ, ਦਿਲ ਨੇਕ ਹੈ ਜਿਨਕੇ ਵਹੀ ਇਨਸਾਨ ਹੈ ਅੱਛੇ। ਇੱਕ ਚਿੜੀ ਪਾਣੀ ਪਾ ਰਹੀ ਸੀ ਬਹੁਤ ਬੜੇ ਅਲਾਓ 'ਚ, ਇਬਰਾਹਿਮ ਇੱਕ ਪ੍ਰੋਫਟ ਹੋਏ ਨੇ, ਉਹ ਵਕਤ ਦੇ ਹਾਕਮ ਨੇ ਉਹਨਾਂ ਨੂੰ ਵੀ ਅੱਗ ਸੁੱਟਣ ਵਾਸਤੇ ਹੁਕਮ ਦਿੱਤਾ, ਤਾਂ ਬਹੁਤ ਬੜਾ ਅੱਗ ਦਾ ਅਲਾਓ ਜਲਾਇਆ, ਉਹ 'ਚ ਚੁੰਝ ਜਿਹੀ ਲਿਆ ਕੇ ਪਾਣੀ ਪਾ ਰਹੀ ਸੀ। ਕਿਸੇ ਨੇ ਕਿਹਾ ਵੀ ਤੇਰੇ ਚੁੰਝ ਦਾ ਪਾਣੀ ਥੋੜ੍ਹਾ ਬੁਝੂਗੀ? ਕਹਿੰਦੀ ਨਹੀਂ, ਮੈਂ ਬੁਝਾ ਨਹੀਂ ਸਕਦੀ, ਲਈ ਮੇਰਾ ਨਾਮ ਬੁਝਾਉਣ ਵਾਲੇ 'ਚ ਲਿਖਿਆ ਜਾਊਗਾ, ਪਾਣੀ ਪਾਉਣ ਵਾਲੇ 'ਚ ਲਿਖਿਆ ਜਾਊਗਾ, ਭੜਕਾਉਣ ਵਾਲਾ 'ਚ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ scroll punjab, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਪਹੁੰਚੇ ਹੋਏ ਹਾਂ ਪਵਿੱਤਰ ਸਥਾਨ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ ਹੈ, ਤੇ ਉੱਥੇ ਇੱਕ ਵੱਖਰੀ ਜਿਹੀ ਮਿਸਾਲ ਪੇਸ਼ ਕਰਦੇ ਇੱਕ ਸਿੱਖ ਮੁਸਲਿਮ ਸਾਂਝਾ, ਜਿਸ ਨੂੰ ਸਿੱਖ ਅਤੇ ਮੁਸਲਿਮ ਇੱਕੋ ਹੀ ਉਸ ਤੇ ਖੜੇ ਨੇ, ਤਾਂ ਉਹ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਤੇ ਅਸਲਾਮ ਵਾਲੇਕਮ।
ਫਤਿਹ ਬਹੁਤ, ਵਾਲੇਕੁਮ ਸਲਾਮ, ਫਤਿਹ ਜੀ ਬਹੁਤ ਬਹੁਤ।
ਦੋਨੇ ਸਿੱਖ ਮੁਸਲਿਮ ਸਾਂਝਾ ਤੇ ਫਿਰ ਦੋਨੇ ਫਤਿਹ ਬੁਲਾਣੀ ਬਹੁਤ ਜ਼ਰੂਰੀ ਆ।
ਨਹੀਂ ਦੇਖੋ, ਪਤਾ ਕੀ ਗੱਲ ਹੈ, ਜਿਹੜੇ ਸਤਿ ਸ੍ਰੀ ਅਕਾਲ ਕਹਿੰਦੇ ਆ, ਉਹਦਾ ਮਤਲਬ ਹੁੰਦਾ ਹੈ ਗੋਡ is greatest.
ਹੂੰ
ਉਹਨੂੰ ਅਰਬੀ 'ਚ ਅੱਲਾਹੁ ਅਕਬਰ ਕਹਿ ਦਿੰਦੇ ਆ। ਜਿਹੜਾ ਅਸਲਾਮ ਅਲੈਕੁਮ ਕਹਿੰਦੇ ਆ, ਇਹ ਕਹਿੰਦੇ ਆ ਵੀ ਤੁਹਾਡੇ ਉੱਪਰ ਪ੍ਰਭੂ ਦੀਆਂ ਮਿਹਰਾਂ ਹੋਣ।
ਹੂੰ
ਬਸ ਅਸੀਂ ਭਾਸ਼ਾ ਨਹੀਂ ਜਾਣਦੇ, ਇਸ ਕਰਕੇ ਉਹਨੂੰ ਵੰਡ ਦਿੰਦੇ ਹਾਂ ਆਪਸ ਵਿੱਚ ਹੀ।
ਜੀ, ਉਹੀ ਹੈ ਕਿ ਇਸ ਦਾ ਮਤਲਬ ਕਿਸੇ ਨੂੰ ਨਹੀਂ ਪਤਾ, ਇਸ ਕਰਕੇ ਸ਼ਾਇਦ ਉਸ ਮਤਲਬ ਦਾ ਕਹਿ ਸਕਦੇ ਜੋ ਸਾਨੂੰ ਸਿੱਖਣ ਨੂੰ ਮਿਲਦਾ ਉਹ ਨਹੀਂ ਸਮਝ ਪਾਉਂਦੇ। ਤਾਂ ਇਸੇ ਕਰਕੇ ਮੈਂ ਦੋਨੋਂ ਹੀ ਬੁਲਾ ਦਿੱਤੀ ਆ, ਦੋਨੋਂ ਹੀ ਫਤਿਹ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਸਿੱਖ ਮੁਸਲਿਮ ਸਾਂਝਾ, ਇਹ ਮੈਨੂੰ ਲੱਗਦਾ ਕਿਸੇ ਹੋਰ ਲੰਗਰ ਦੇ ਵਿੱਚ ਇੰਨੀ ਭੀੜ ਨਹੀਂ ਹੈਗੀ ਜਿੰਨੀ ਇੱਥੇ ਆ। ਇਹ ਇਸੇ ਦਾ ਅਸਰ ਹੈ ਕਿ ਸਿੱਖ ਮੁਸਲਿਮ ਸਾਂਝਾ ਆ?
ਨਹੀਂ, ਅਸਲ 'ਚ ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਪਹਿਲਾਂ ਤਾਂ ਸਮਝ ਲੈਣਾ ਚਾਹੀਦਾ, ਉਸੇ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ। ਅਸੀਂ ਇੱਥੇ ਹੀ ਵੰਡੀਆਂ ਪਾ ਦਿੰਦੇ ਹਾਂ, ਹੈ ਨਾ? ਪਾਣੀ ਨੂੰ ਕੋਈ ਜਲ ਕਹਿ ਕੇ ਪੀ ਲੇ, ਆਬ ਕਹਿ ਕੇ ਪੀ ਲਓ, ਵਾਟਰ ਕਹਿ ਕੇ ਪੀ ਲਓ, ਨੀਰ ਕਹਿ ਕੇ ਪੀ ਲਓ, ਹੈ ਤਾਂ ਪਾਣੀ ਹੋਈ ਨਾ। ਇੱਕ ਸੁਪਰੀਮ ਰੱਬ ਦੀ ਗੱਲ ਕਰਦੇ ਹਾਂ ਤੇ ਅਸੀਂ ਭਾਸ਼ਾ ਦੇ ਨਾਮ ਤੇ ਵੰਡ ਦਿੰਦੇ ਹਾਂ ਉਹਨੂੰ। ਇਹ ਜਿਹੜਾ ਹੈ ਨਹੀਂ, ਇਹ ਉਹ ਸਾਂਝ ਹੈ ਜਿਹੜੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਸਥਾਪਨਾ ਕੀਤੀ ਸੀ, ਉਹਨਾਂ ਨੇ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਰੱਬ ਦੀ ਏਕਤਾ ਦੀ ਨੀਂਹ ਤੇ ਕੀਤੀ ਸੀ ਵੀ ਰੱਬ ਇੱਕੋ ਇੱਕ ਹੈ ਨਾ। ਤੇ ਜਿਹੜੀ ਇਸਲਾਮ ਧਰਮ ਦੀ ਜਿਹੜੀ ਸਿਰਜਣਾ ਹੈ, ਉਹਦਾ ਜਿਹੜਾ ਮੁੱਢਲਾ ਵਿਸ਼ਵਾਸ ਹੈ ਨੀਂਹ, ਉਹਦੀ ਵੀ ਅਕਾਲ ਪੁਰਖ ਦੀ ਏਕਤਾ ਹੈ। ਜੇ ਸਿੱਖ ਧਰਮ ਸ਼ੁਰੂ ਹੁੰਦਾ ਹੈ ਇੱਕ ਓੰਕਾਰ ਤੋਂ, ਜਿਹਦਾ ਅਰਥ ਹੈ "There is no other but one God", Mister Metcalfe ਨੇ ਟਰਾਂਸਲੇਟ ਕੀਤਾ ਹੈ। ਤਾਂ ਇਹ ਸਮਝੋ ਲਾ ਇਲਾਹਾ ਇੱਲਾ ਦਾ ਹੀ ਲਫ਼ਜ਼ੀ ਤਰਜਮਾ ਹੈ, ਇਹ ਸ਼ਬਦੀ ਅਨੁਵਾਦ ਹੈ।
ਅੱਜ ਫਿਰ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਵਖਰੇਵਾਂ ਕਿਉਂ ਆ ਗਿਆ ਕਿ ਮੁਸਲਿਮ ਸਿੱਖ ਅਲੱਗ-ਅਲੱਗ ਨੇ, ਜਦ ਕਿ ਗੁਰੂ ਸਾਹਿਬਾਨ ਨੇ ਤਾਂ ਸ਼ਹਾਦਤ ਦਿੱਤੀ, ਉਦੋਂ ਤਾਂ ਉਹਨਾਂ ਨੇ ਦੇਖਿਆ ਨਾ, ਉਹਨਾਂ ਦੀ ਲੜਾਈ ਮੁਸਲਿਮ ਨਾਲ ਥੋੜੀ ਨਾ ਸੀਗੀ, ਉਹਨਾਂ ਦੀ ਲੜਾਈ ਸੀਗੀ ਜੋ ਜ਼ੁਲਮ ਸੀ ਉਸ ਦੇ ਖਿਲਾਫ।
ਅਸਲ 'ਚ ਨਾ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ, ਉਹ ਇਹਨਾਂ ਸਟੇਟ ਵਰਸਸ ਨੂੰ ਨਾ ਉਹ ਵੰਡ ਦਿੰਦੇ ਨੇ ਧਰਮਾਂ ਦੇ ਨਾਮ ਤੇ। ਜਦ ਕਿ ਮੈਂ ਪਹਿਲਾਂ ਵੀ ਕਿਹਾ ਸੀ ਵੀ ਜਦੋਂ ਸੰਸਾਰ ਦੇ ਸਿਰਜਣਹਾਰ ਨੇ ਸੰਸਾਰ ਦੀ ਰਚਨਾ ਕੀਤੀ ਹੈ, ਸਿਰਜਿਆ ਨੂੰ, ਤਾਂ ਜਦੋਂ ਇੱਥੇ ਇਨਸਾਨੀ ਜ਼ਿੰਦਗੀ ਨੂੰ ਵਜੂਦ ਬਖਸ਼ਿਆ, ਹੋਂਦ ਬਖਸ਼ੀ, ਤਾਂ ਇਹ ਸੱਚ ਔਰ ਝੂਠ ਨਾਲ ਨਾਲ ਸ਼ੁਰੂ ਚੱਲ ਰਿਹਾ ਰਹੇ ਨੇ। ਇਹਦੀ ਲੜਾਈ ਰਹੀ ਹੈ ਸ਼ੁਰੂ ਤੋਂ ਹੀ। ਉਸ ਤਰ੍ਹਾਂ ਲੋਕਾਂ ਦੀ ਵੀ ਰਹੀ ਹੈ। ਜਿਹੜੇ ਸ਼ਰਾਰਤੀ ਲੋਕ ਨੇ, ਉਹ ਧਰਮ ਨੂੰ ਨਾ ਆਪਣੇ ਸਵਾਰਥ ਲਈ, ਆਪਣੇ ਮੁਫਾਦ ਲਈ ਇਸਤੇਮਾਲ ਕਰਦੇ ਨੇ, ਜਿਸ ਤਰ੍ਹਾਂ ਹਾਕਮ ਹੁੰਦੇ ਨੇ। ਇਹ ਅਸਲ 'ਚ ਲੋਕਾਂ ਦੀ ਲੜਾਈ ਨਹੀਂ ਹੈਗੀ, ਇਹ ਉਹਨਾਂ ਹਾਕਮਾਂ ਦੀ ਲੜਾਈ ਹੈ ਜਿਨ੍ਹਾਂ ਨੇ ਆਪਣੀ ਹਕੂਮਤ ਕਰਨੀ ਹੁੰਦੀ ਹੈ, ਕਿਉਂਕਿ ਇੱਕ ਹਾਕਮ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਦੇ ਜਾਇਜ਼ ਤੇ ਨਾਜਾਇਜ਼ ਢੰਗ ਬਣਾਉਂਦਾ ਹੈ। ਇੱਕ ਹਾਕਮ ਲਈ ਉਹਦੀ ਹਕੂਮਤ ਪਹਿਲਾਂ ਹੁੰਦੀ, ਧਰਮ ਮਗਰੋਂ। ਉਹ ਧਰਮ ਨੂੰ ਆਪਣੇ ਸਵਾਰਥ ਲਈ ਵਰਤਦਾ ਹੈ, ਇਸਤੇਮਾਲ ਕਰਦਾ ਹੈ। ਬਲਕਿ ਮੈਂ ਦੂਸਰੇ ਸ਼ਬਦਾਂ 'ਚ ਇਹ ਕਹਿ ਸਕਦਾ ਵੀ ਇੱਕ ਹਾਕਮ ਲਈ ਉਸਦੀ ਹਕੂਮਤ ਹੀ ਉਸਦਾ ਧਰਮ ਹੁੰਦਾ ਹੈ। ਤੇ ਫਿਰ ਜਦੋਂ ਉਹ ਇਹੋ ਜਿਹੀਆਂ ਚੀਜ਼ਾਂ ਬਣਾਉਂਦਾ ਹੈ, ਇਹੋ ਜਿਹੀਆਂ ਚੀਜ਼ਾਂ ਛੱਡਦਾ ਹੈ, ਸਿਰਜਦਾ ਹੈ, ਤਾਂ ਆਮ ਲੋਕਾਂ ਨੂੰ ਉਹਦਾ ਪਤਾ ਨਹੀਂ ਹੁੰਦਾ। ਔਰ ਦੂਸਰੀ ਜਿਹੜੀ ਗੱਲ ਹੋਈ ਹੈ, ਜਿਹੜਾ ਇਤਿਹਾਸ ਹੈ ਇਹ ਹਮੇਸ਼ਾ ਹੀ ਸਮੇਂ ਦੇ ਹਾਕਮਾਂ ਦੇ ਪ੍ਰਭਾਵ ਹੇਠ ਰਿਹਾ ਹੈ, ਇਤਿਹਾਸਕਾਰ ਵੀ, ਇਤਿਹਾਸ ਵੀ, ਔਰ ਇਹ 'ਚ ਰਗੜ ਵੀ ਹੁੰਦੀ ਰਹੀ ਹੈ। ਤੀਸਰੀ ਗੱਲ ਜਿਹੜੀ ਹੈ, ਸਾਡੇ ਲੋਕਾਂ ਨੂੰ ਇਤਿਹਾਸ ਪੜ੍ਹਿਆ ਨਹੀਂ ਹੁੰਦਾ ਅਸਲ।
ਯਾਨੀ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਲੋਕ ਪੇਸ਼ ਕਰਦੇ ਨੇ, ਹਾਕਮ ਪੇਸ਼ ਕਰਦੇ ਨੇ, ਫਿਰ ਉਹ ਆਮ ਲੋਕਾਂ ਤੱਕ ਜਾਂਦਾ ਹੈ, ਪਹੁੰਚਦਾ ਹੈ, ਫਿਰ ਉਸ ਦੇ ਅਮਲ ਕਰਦੇ ਆ ਲੋਕ।
ਇਤਿਹਾਸ ਕੀ ਹੈ? ਇਤਿਹਾਸ ਹੈਗਾ ਬੀਤ ਚੁੱਕੀਆਂ ਘਟਨਾਵਾਂ ਦੀ ਜਾਣਕਾਰੀ ਹਾਸਲ ਕਰਨਾ। ਜੇ ਇਤਿਹਾਸ ਸੱਚਾਈ ਤੇ ਆਧਾਰਿਤ ਹੈ ਤਾਂ ਇੱਕ ਚਾਨਣ ਮੁਨਾਰਾ ਹੈ, ਜਿਹਦੇ ਰਾਹੀਂ ਜਿਹੜੇ ਲੋਕ ਮਨੁੱਖ ਹੈ ਨਾ, ਆਪਣੇ ਸਦੀਆਂ ਪਹਿਲਾਂ ਬੀਤ ਚੁੱਕੇ ਲੋਕਾਂ ਦੇ ਹਾਲ ਚਾਲ ਸਹਿਜੇ ਪਤਾ ਕਰ ਲੈਂਦਾ ਹੈ ਤੇ ਫਿਰ ਉਹਦੀ ਰੋਸ਼ਨੀ 'ਚ ਆਪਣਾ ਅੱਗਾ ਸਵਾਰਨ ਦੇ ਯੋਗ ਹੋ ਜਾਂਦਾ ਹੈ। ਪਰ ਇਸ ਦਾ ਵਿਗੜਿਆ ਹੋਇਆ ਰੂਪ ਅਰਥਾਤ ਅਸ਼ੁੱਧ ਤੇ ਮਿਥਿਹਾਸਿਕ ਘਟਨਾਵਾਂ ਭਰਿਆ ਇਤਿਹਾਸ ਇੱਕ ਵਿਸਫੋਟਕ ਹੈ, ਜਿਹਦੇ ਭਿਆਨਕ ਭਾਂਬੜ 'ਚ ਮਨੁੱਖਤਾ ਜਲ ਕੇ ਰਾਖ ਹੋ ਜਾਂਦੀ ਹੈ। ਇਹ ਪੁੱਤਾਂ ਨੂੰ ਵੀ ਕਪੁੱਤ ਬਣਾ ਦਿੰਦਾ ਹੈ ਤੇ ਕੌਮਾਂ 'ਚ ਸੱਜਣੀਆਂ ਦੁਸ਼ਮਣੀਆਂ ਖੜੀਆਂ ਹੋਣ ਦਾ ਕਾਰਨ ਬਣ ਜਾਂਦਾ ਹੈ, ਜਿਸ ਦੀ ਅਸੀਂ ਇੱਕ ਉਦਾਹਰਨ 1947 'ਚ ਪਾਕਿਸਤਾਨ ਭਾਰਤ ਬਣ।
ਅੱਜ ਵੱਡੇ ਹੀ ਨਹੀਂ, ਉਹੀ ਗੱਲ ਹੈ ਕਿ ਅੱਜ ਵੱਡੇ ਨਹੀਂ, ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਇੰਨੀ ਕੁ ਨਫ਼ਰਤ ਪੈਦਾ ਹੋ ਗਈ ਹੈ ਨਾ, ਜਦੋਂ ਸਿੱਖ ਮੁਸਲਿਮ ਬੱਚਾ ਇਕੱਠਾ ਖੜਾ ਹੁੰਦਾ, ਜੇ ਉਹਨਾਂ ਦੀ ਲੜਾਈ ਹੋ ਜੇ ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ। ਉਹ ਬਚਪਨ ਤੋਂ ਹੀ ਉਹਨਾਂ ਦੇ ਵਿੱਚ ਭਰ ਦਿੱਤੀ ਜਾਂਦੀ ਹੈ ਬਰੂਦ ਦੇ ਵਾਂਗ, ਉਹ ਵੱਡੇ ਹੋ ਕੇ ਫਿਰ ਫਟਦੇ ਆ।
ਅਸਲ 'ਚ ਘਰਾਂ ਦਾ ਹਾਂ ਨਹੀਂ ਪਤਾ ਕਿ ਘਰਾਂ 'ਚ ਇਹ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨੇ ਗਿਆਨ ਨਾ ਹੋਣ ਕਰਕੇ।
ਹੂੰ
ਦੂਸਰੀ ਮੀਡੀਆ ਤੇ ਅੱਜ ਕੱਲ੍ਹ ਹੋ ਗਈ।
ਹੂੰ
ਤੀਸਰੀ ਜਿਹੜੀ ਸਭ ਤੋਂ ਬੜੀ ਜਿਹੜੀ ਪ੍ਰੋਬਲਮ ਹੈ ਨਾ, ਅਸੀਂ ਜਿਹੜੇ ਵੀ ਧਾਰਮਿਕ ਲੋਕ ਨੇ, ਜਿਹੜੇ ਆਪਣੇ ਧਾਰਮਿਕ ਸਮਝਦੇ ਨੇ, ਉਹ ਆਪਣੇ ਧਰਮ ਨਾਲ ਜੁੜੇ ਹੋਏ ਨਹੀਂ ਹੈਗੇ।
ਹੂੰ
ਉਹ ਜਾਂ ਤਾਂ ਨਾਮ ਦੇ ਧਾਰਮਿਕ ਨੇ, ਜਾਂ ਜਨਮ ਦੇ ਧਾਰਮਿਕ ਨੇ, ਬਾਈ ਚਾਂਸ ਪੈਦਾ ਹੋ ਗਏ, ਜਾਂ ਉਹ ਪਹਿਰਾਵੇ ਦੇ ਧਾਰਮਿਕ ਨੇ। ਜਦ ਕਿ ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਵਿਸ਼ਾ ਹੈ ਨਹੀਂ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ, ਤਨ ਨਾਲ ਕੋਈ ਸੰਬੰਧ ਨਹੀਂ ਉਹਦਾ, ਉਹਦਾ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ, ਜਿਹਨੂੰ ਕਹਿੰਦੇ ਦਿਲ ਕਾ ਮਾਮਲਾ ਹੈ।
ਹੂੰ
ਦਿਲ ਤੋਂ ਅਸੀਂ ਸਮਝਿਆ ਨਹੀਂ ਧਰਮ ਨੂੰ। ਤੇ ਇਹ ਤਾਂ ਜਿਹੜੇ ਲਿਬਾਸ ਨੇ ਤਾਂ ਇੱਕ ਯੂਨੀਫਾਰਮ ਦੇ ਨੇ, ਜਿਵੇਂ ਸੀਤਾ ਗ੍ਰਾਮਰ ਸਕੂਲ ਦੀ ਆ, DAV school ਦੀ ਹੈ, ਆ ਸਾਹਿਬਜ਼ਾਦਾ ਸਕੂਲ ਦੀ ਹੈ, ਆ ਦਿੱਲੀ ਪਬਲਿਕ ਸਕੂਲ ਦੀ ਯੂਨੀਫਾਰਮ ਨੇ, ਜਿਵੇਂ ਪੁਲਿਸ ਦੀ ਯੂਨੀਫਾਰਮ ਹੋਰ ਹੈ, ਫੌਜ ਦੀ ਹੋਰ ਹੈ, ਫਾਇਰ ਬ੍ਰਿਗੇਡ ਦੀ ਹੋਰ ਹੈ। ਇਹ ਤਾਂ ਪਹਿਚਾਣ ਵਾਸਤੇ, ਇਹਨਾਂ ਧਰਮ ਨਾਲ ਕੋਈ ਸੰਬੰਧ ਨਹੀਂ। ਸਾਡੀ ਪ੍ਰੋਬਲਮ ਅਸੀਂ ਪਹਿਰਾਵੇ ਨੂੰ ਧਰਮ ਸਮਝ ਲਿਆ ਤੇ ਧਰਮ ਨਾਲ ਅਸੀਂ ਸਮਝਦੇ ਨਹੀਂ। ਜਦੋਂ ਅਸੀਂ ਧਰਮ ਦੀਆਂ ਸਿੱਖਿਆਵਾਂ ਨੂੰ ਦੇਖਾਂਗੇ ਤਾਂ ਉੱਥੇ ਸਾਨੂੰ ਏਕਤਾ ਦੀ, ਇਨਸਾਨੀਅਤ ਦੀ, ਭਾਈਚਾਰਕ ਸਾਂਝ ਦੀ, ਕੁਰਬਾਨੀ ਦੀ, ਦੂਸਰੇ ਲਈ ਹਮਦਰਦੀ ਦੀ ਜਿਹੜੀ ਸਿੱਖਿਆਵਾਂ ਮਿਲਦੀਆਂ ਨੇ, ਉਹ ਅਸੀਂ ਜਾਣਦੇ ਨਹੀਂ ਹੈਗੇ। ਤੇ ਇਸ ਕਰਕੇ ਅਸੀਂ ਲੋਕਾਂ ਦੇ ਝਾਂਸੇ 'ਚ, ਲੋਕਾਂ ਦੇ ਜਿਹੜੀਆਂ ਗੁੰਮਰਾਹਕੁਨ ਪ੍ਰਚਾਰ, ਉਹਦੇ ਵਿੱਚ ਜਲਦੀ ਆ ਜਾਂਦੇ। ਹੁਣ ਮੈਨੂੰ ਕੋਈ ਕਹੇ ਤੇ ਤੁਸੀਂ ਮੈਨੂੰ ਦੱਸਿਆ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਮੇਰੇ ਲਈ ਮੈਨੂੰ ਪਤਾ ਵੀ ਮੇਰਾ ਜਿਹੜਾ ਕੁਰਾਨ ਸ਼ਰੀਫ ਹੈ, ਉਹ ਹਾਲਾਂਕਿ ਮੁਸਲਮਾਨ ਸਾਡੇ ਕਹਿੰਦੇ ਸਾਡਾ ਕੁਰਾਨ, ਜਦ ਕਿ ਕੁਰਾਨ ਕਹਿੰਦਾ ਹੁਦਲ ਲਿੰਨਾਸ, ਇਹ ਸਾਰੇ ਇਨਸਾਨਾਂ ਦਾ, ਸਾਰੇ ਇਨਸਾਨਾਂ ਲਈ ਹੈ ਨਾ।
ਹੂੰ ਹੂੰ
ਮੁਸਲਮਾਨ ਵੀ ਜਾਣਦੇ, ਪ੍ਰੋਬਲਮ ਇਹ ਮੁਸਲਮਾਨ ਵੀ ਜਾਣਦੇ ਨਹੀਂ। ਤੇ ਕੁਰਾਨ ਸ਼ਰੀਫ ਦੀ ਸ਼ੁਰੂਆਤ ਹੀ ਹੁੰਦੀ ਹੈ ਅਲਹਮਦੁਲਿল্ਲਾਹਿ ਰੱਬਿਲ ਆਲਮੀਨ। ਉਹ ਜਿਹੜਾ ਰੱਬ ਜਿਹਦੀ ਤੂੰ ਇਬਾਦਤ ਕਰਦਾ, ਉਹ ਤੇਰਾ ਨਹੀਂ ਹੈ, ਉਹ ਸਾਰੇ ਇਨਸਾਨਾਂ ਜਹਾਨਾਂ ਦਾ ਰੱਬ ਹੈ।
ਹੂੰ
ਤੇ ਫਿਰ ਜਦੋਂ ਮੈਨੂੰ ਪਤਾ ਮੇਰੇ ਸਾਹਮਣੇ ਵਾਲਾ ਮੇਰੇ ਉਸੇ ਰੱਬ ਦਾ ਬੰਦਾ ਹੈ ਜਿਹਦੀ ਮੈਂ ਪੂਜਾ ਇਬਾਦਤ ਕਰਦਾ, ਮੈਂ ਉਹਦੇ ਬਾਰੇ ਨਫ਼ਰਤ ਕਿਵੇਂ ਕਰ ਸਕਦਾ? ਮੈਂ ਉਹਦਾ ਬੁਰਾ ਕਿਵੇਂ ਸੋਚ ਸਕਦਾ?
ਉਹ ਤਾਂ ਫਿਰ ਇੱਕੋ ਹੀ ਹੋਇਆ।
ਮੈਂ ਉਹਦੇ ਨਾਲ ਘਿਰਣਾ ਕਿਵੇਂ ਕਰ ਸਕਦਾ?
ਫਿਰ ਇਹ ਦੂਰ ਕਿਵੇਂ ਹੋ ਸਕਦੀ ਹੈ?
ਦੂਰ ਇਹੀ ਹੈ ਕਿ ਉਹ ਲੋਕਾਂ ਨੂੰ ਜਿਹੜੇ ਧਰਮ ਨੂੰ ਸਮਝਦੇ ਨੇ, ਜਿਹਨਾਂ ਅੰਦਰ ਇਨਸਾਨੀਅਤ ਜ਼ਿੰਦਾ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਔਰ ਇਹਦੇ ਲਈ ਮਾਂ ਬਾਪਾਂ ਦਾ ਔਰ ਉਸਤਾਦਾਂ ਦਾ ਬਹੁਤ ਬੜਾ ਰੋਲ ਹੈ। ਮਾਂ ਬਾਪ ਆਪਣੇ ਬੱਚੇ ਨੂੰ ਆਪਣੇ ਧਰਮ ਦੀ ਸਹੀ ਸਿੱਖਿਆ ਦੇਣ। ਜਦੋਂ ਸਾਰਾ ਕੁਝ ਡਾਕਟਰ, ਇੰਜੀਨੀਅਰ, ਵਕੀਲ ਬਣਾ ਰਹੇ ਨੇ ਨਾ, ਉਹਨੂੰ ਸੰਸਕਾਰ ਵੀ ਤਾਂ ਸਿਖਾਉਣ ਉਹਨੂੰ। ਦੇਖੋ, ਜਿਹੜੀ ਇਹ ਸਿੱਖਿਆ ਜਿਹੜੀ ਡਾਕਟਰ, ਇੰਜੀਨੀਅਰ, ਵਕੀਲ ਬਣਨਾ, ਇਹ ਸਰੀਰ ਨਾਲ ਸੰਬੰਧਿਤ ਹੈ। ਜਿਹੜੇ ਸੰਸਕਾਰ ਨੇ ਉਹ ਤੁਹਾਡੀ ਰੂਹ ਨਾਲ ਸੰਬੰਧਿਤ ਹੈ। ਉਹ ਉੱਚ ਦੱਸੀ ਜਾਂਦੀ। ਮੈਂ ਤਾਂ ਸਕੂਲਾਂ ਜਾਂਦਾ, ਬੱਚੇ ਸਾਡੇ ਨਲਾਇਕ ਹੋ ਗਏ ਜੀ, ਬੱਚੇ ਸਾਡੀ ਗੱਲ ਨਹੀਂ ਸੁਣਦੇ। ਵੀ ਤੁਸੀਂ ਜੋ ਬੀਜੋਗੇ ਉਹੀ ਕੱਟੋਗੇ ਨਾ। ਕਣਕ ਬੀਜ ਕੇ ਬਦਾਮ ਨਹੀਂ ਹੋਣੇ।
ਕਿ ਤੁਹਾਡੇ ਜੇ ਤੁਹਾਡੇ ਬੱਚੇ ਇੱਥੇ ਆਏ ਤੁਹਾਡੇ ਨਾਲ?
ਨਹੀਂ ਨਹੀਂ
ਨਹੀਂ ਆਏ। ਮਤਲਬ ਇਹ ਤੁਹਾਨੂੰ ਲੱਗਦਾ ਕਿ ਆਣੇ ਚਾਹੀਦੇ ਸੀ ਜਾਂ ਤੁਹਾਨੂੰ ਲੈ ਕੇ ਆਉਣਾ ਚਾਹੀਦਾ?
ਨਹੀਂ, ਚਲੋ ਸਾਡੇ ਸਾਰੇ ਆਉਂਦੇ ਜਾਂਦੇ ਨੇ ਫਿਲਹਾਲ ਨਾ, ਕਿਉਂਕਿ ਸਰਦੀਆਂ ਦੀਆਂ ਰਾਤਾਂ ਹੁੰਦੀਆਂ ਨੇ, ਬਾਕੀ ਹੋਰ ਜਿਹੜੇ ਪ੍ਰੋਗਰਾਮ ਨੇ ਜਾਂਦੇ ਨੇ, ਸਾਡੇ ਬੱਚੇ ਜਿਹੜੇ ਹੁੰਦੇ ਨੇ ਉਹ ਜਾਂਦੇ ਨੇ, ਕਿਉਂਕਿ ਸਾਡੇ ਘਰਾਂ 'ਚ ਬੱਚਿਆਂ ਨੂੰ ਇਹ ਦੇਖੋ, ਸਾਡੇ ਵੀ ਇਸ ਤਰ੍ਹਾਂ ਦੇ ਹਾਲਾਤ ਨੇ, ਇਹ ਨਹੀਂ ਹੈ ਵੀ ਦੂਸਰੇ ਪਾਸੇ ਹੀ ਆ। ਬੱਚਿਆਂ ਨੂੰ ਧਰਮ ਦੀਆਂ ਜਿਹੜੀਆਂ ਸੋ ਕਾਲਡ ਧਰਮ, ਉਹਦੀ ਕੰਧਾਂ 'ਚ ਕੈਦ ਕਰ ਦਿੱਤਾ ਗਿਆ, ਠੀਕ ਹੈ ਨਹੀਂ? ਉਹਨਾਂ ਨੂੰ ਦੱਸਿਆ ਨਹੀਂ ਗਿਆ ਇਸਲਾਮ ਦੇ ਦੋ ਪਾਰਟ ਨੇ, ਇੱਕ ਪੂਜਾ ਪਾਠ, ਇੱਕ ਬੰਦਿਆਂ ਦੇ ਹੱਕ, ਮੁਸਲਮਾਨਾਂ ਦੇ ਨਹੀਂ, ਬੰਦਿਆਂ ਦੇ ਹੱਕ। ਤੇ ਇਸਲਾਮ ਦਾ ਕਹਿੰਦਾ ਜਿਹੜੇ ਖੁਦ ਢਿੱਡ ਭਰ ਕੇ ਖਾਵੇ, ਉਹਦਾ ਗੁਆਂਢੀ ਭੁੱਖਾ ਸੋਵੇ, ਉਹ ਮੁਸਲਮਾਨ ਹੀ ਨਹੀਂ ਹੈ। ਉਹ ਗੁਆਂਢੀ ਤਾਂ ਕੋਈ ਵੀ ਹੋ ਸਕਦਾ। ਇਸਲਾਮ ਕਹਿੰਦਾ ਉਹ ਮੁਸਲਮਾਨ ਨਹੀਂ ਹੈ ਜਿਸ ਤੋਂ ਉਹਦਾ ਗੁਆਂਢੀ ਦੁਖੀ ਹੋਵੇ। ਗੁਆਂਢੀ ਤਾਂ ਕਿਸੇ ਧਰਮ ਦਾ ਹੋ ਸਕਦਾ।
ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ, ਜਿਵੇਂ ਉਦੋਂ ਜਦੋਂ ਲੜਾਈ ਹੋਈ, ਕੱਚੀ ਗੜੀ ਦੇ ਵਿੱਚੋਂ ਉੱਥੋਂ ਆਣਾ ਸੀਗਾ ਗੁਰੂ ਸਾਹਿਬਾਨ ਨੇ, ਜਦੋਂ ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ ਬਸ ਅਸੀਂ ਸਹੁੰ ਖਾਂਦੇ ਹਾਂ, ਇੱਕ ਨੇ ਹਿੰਦੂਆਂ ਨੇ ਗਊ, ਹਾਂ, ਅਨੰਦਪੁਰ ਸਾਹਿਬ ਤੋਂ ਆਣਾ ਸੀਗਾ, ਗਊ ਮਾਤਾ, ਇੱਕ ਨੇ ਗਊ ਮਾਤਾ ਦੀ ਸਹੁੰ ਖਾ ਲਈ, ਇੱਕ ਨੇ ਵੈਸੇ ਆਪਣੇ ਧਰਮ ਦੀ ਸਹੁੰ ਖਾ ਲਈ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਫਿਰ ਵੀ ਪਿੱਛੇ ਤੋਂ ਹਮਲਾ ਕਰ ਦਿੱਤਾ।
ਅਨੰਦਪੁਰ।
ਕਿ ਉਸ ਚੀਜ਼ ਨੂੰ ਕਿਵੇਂ ਮੰਨਦੇ ਹੋ?
ਦੇਖੋ, ਮੈਂ ਪਹਿਲਾਂ ਕਿਹਾ ਨਾ, ਇੱਕ ਹਾਕਮ ਲਈ ਉਸ ਦੀ ਹਕੂਮਤ ਪਹਿਲਾਂ ਹੁੰਦੀ ਹੈ। ਸੰਸਾਰ ਦਾ ਇਤਿਹਾਸ ਗਵਾਹ ਹੈ ਕਿ ਸਮੇਂ-ਸਮੇਂ ਤੇ ਹੋਏ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਜਾਇਜ਼ ਤੇ ਨਜਾਇਜ਼ ਢੰਗ ਅਪਣਾਏ ਨੇ। ਉਹਨਾਂ ਲਈ ਧਰਮ ਦੀ ਕੋਈ ਵੈਲਿਊ ਨਹੀਂ ਹੁੰਦੀ, ਉਹਨਾਂ ਤੋਂ ਆਪਣੀ ਹਕੂਮਤ ਦੇਖਣੀ ਹੁੰਦੀ ਹੈ। ਜੇ ਇਹ ਹੁੰਦਾ,
ਫਿਰ ਉਸ ਸਮੇਂ ਉਹ ਕਿਉਂ ਕਹਿੰਦੇ ਸੀਗੇ ਇਸਲਾਮ ਨੂੰ ਤਾਂ ਉਹ ਕਰ ਲਓ?
ਸੁਣ ਤਾਂ ਲਓ, ਸੁਣ ਤਾਂ ਲਓ। ਵੈਸੇ ਉਹ ਧਰਮ ਨੂੰ ਵਰਤਦੇ ਨੇ, ਇਸਤੇਮਾਲ ਕਰਦੇ ਨੇ। ਮੈਂ ਦੱਸਿਆ ਨਾ, 47 ਤੋਂ ਬਾਅਦ ਜਿਹੜੀ, ਚਲੋ ਉਹਦਾ ਪੁਰਾਣੀ ਇਤਿਹਾਸ ਸਾਡੇ ਕੋਲ ਪਹੁੰਚਿਆ ਨਾ। ਤੁਸੀਂ ਦੇਖੋ ਵੀ ਅਗਰ ਔਰੰਗਜ਼ੇਬ ਨੇ ਆਪਣੇ ਤਿੰਨ ਭਰਾਵਾਂ ਨੂੰ ਕਤਲ ਕੀਤਾ, ਮਾਰਿਆ ਹਕੂਮਤ ਹਾਸਲ ਕਰਨ ਲਈ, ਤਾਂ ਅਸ਼ੋਕਾ ਦਾ ਗ੍ਰੇਟ ਜਿਹਨੂੰ ਕਹਿੰਦੇ ਆ, ਉਹਨੇ ਆਪਣੇ 100 ਭਰਾ ਮਾਰੇ ਗੱਦੀ ਹਾਸਲ ਕਰਨ ਲਈ। ਮਗਧ ਦੇ ਰਾਜੇ ਬੰਬਸਿਆਰ ਨੇ ਨੂੰ ਉਹਦੇ ਪੁੱਤ ਨੇ ਮਾਰਤਾ। ਹੁਣ ਇਹਦਾ ਧਰਮ ਦੀ ਗੱਲ ਕਰਦੇ, ਪੁੱਤ ਸਗਾ ਪੁੱਤ ਸੀ। ਇਹ ਜਿਹੜੀ ਗੱਦੀ ਹੈ ਨਾ ਗੱਦੀ, ਇਹ ਜਿਹੜਾ ਨਸ਼ਾ ਇਹਦਾ, ਇਹ ਅਜੀਬ ਨਸ਼ਾ ਹੈਗਾ, ਉਹ ਕੁਝ ਨਹੀਂ ਦੇਖਦਾ ਹੈਗਾ। ਤੁਸੀਂ ਦੇਖੋ, ਉਹ ਤੋਂ ਛੱਡੋ, ਦੂਰ ਦੀ ਗੱਲ, ਆਹ 47 ਤੋਂ ਬਾਅਦ Punjab ਜਿਹੜਾ ਆਪਣਾ ਚੱਲ ਰਿਹਾ ਲਗਾਤਾਰ, ਜਿਹੜਾ ਸਿੱਖ ਧਰਮ ਨਾਲ, ਮੈਂ ਅਕਸਰ ਆਪਣੇ ਇੰਟਰਵਿਊ 'ਚ ਕਿਹਾ, ਸਿੱਖ ਧਰਮ ਨਾਲ ਜਿਹੜਾ ਸੱਜਣ ਨੇ ਸੰਬੰਧਿਤ ਜਾਂ ਕੌਮ ਨਾਲ, ਉਹ ਮੁੱਖ ਮੰਤਰੀ ਬਣਦੇ ਆਉਂਦੇ, ਚਾਹੇ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ। ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਹੋਈਆਂ ਨੇ Punjab 'ਚ, ਹੋਈਆਂ, ਅੱਜ ਵੀ ਹੋ ਰਹੀਆਂ ਨੇ, ਤੇ ਉਹਨਾਂ ਮੁਜਰਮਾਂ ਨੂੰ ਹਜੇ ਤੱਕ ਸਜ਼ਾ ਨਹੀਂ ਦਿੱਤੀ ਗਈ। ਹੁਣ ਕਿਹਨੂੰ ਕਹਾਂਗੇ, ਕਿਹੜੇ ਧਰਮ ਨਾਲ ਜੋੜਾਂਗੇ, ਕਿਹੜੀ ਕੌਮ ਨਾਲ ਜੋੜਾਂਗੇ, ਹੈ ਨਾ? ਤੇ ਸੂਬਾ ਵੀ ਸਿੱਖਾਂ ਦਾ, ਹਾਕਮ ਵੀ ਸਿੱਖ, ਐਡਮਿਨਿਸਟ੍ਰੇਸ਼ਨ ਵੀ ਸਿੱਖਾਂ ਦੀ। ਤੇ ਇਹ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਖਾਸ ਕਰ ਹਾਕਮਾਂ ਦਾ ਕੋਈ ਧਰਮ ਨਹੀਂ ਹੁੰਦਾ। ਇਨਸਾਨ ਦੇਖੋ, ਅਸਲ ਧਰਮ ਕੀ ਹੈ? ਧਰਮ ਲਈ ਪਹਿਲਾਂ ਇਨਸਾਨ ਹੋਣਾ ਜ਼ਰੂਰੀ ਹੈ। ਮੈਂ ਜਿਵੇਂ ਅਕਸਰ ਉਦਾਹਰਨ ਦਿੰਦਾ ਹੁੰਦਾ, ਜੇ ਕਿਸੇ ਨੇ MA ਕਰਨੀ ਹੋ ਤਾਂ BA ਪਾਸ ਹੋਣਾ ਜ਼ਰੂਰੀ ਹੈ ਨਾ। ਜੇ ਕੋਈ BA ਪਾਸ ਕੀਤੇ ਬਿਨਾਂ ਇਹ ਕਹੇ ਮੈਂ MA ਪਾਸ, ਆਪਾਂ ਉਹਨੂੰ ਕਹਾਂਗੇ ਇਹ MA ਨਹੀਂ, MA ਪਾਸ ਹੈ।
ਐਵੇਂ।
ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਅਗਰ ਕੋਈ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਤਾਂ ਐਵੇਂ ਦਾ ਧਾਰਮਿਕ ਹੈ, ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਰਟ ਹੈ, ਪਹਿਲਾ ਸਟੈਪ ਹੈ, ਉਹ ਇਨਸਾਨੀਅਤ ਹੈ।
ਤਾਂ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ, ਬਹੁਤ ਅੱਛਾ ਲੱਗਿਆ ਗੱਲਬਾਤ ਕਰਕੇ। ਮੈਨੂੰ ਲੱਗਦਾ ਕਿ ਇਹ ਸਿੱਖ ਮੁਸਲਿਮ ਸਾਂਝਾ ਹੋਣਾ ਚਾਹੀਦਾ ਕਿਉਂਕਿ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਦੇ ਜੋ ਹਾਕਮ ਵੀ ਨੇ ਉਹ ਧਰਮਾਂ ਨੂੰ ਲੈ ਕੇ ਵੰਡੀਆਂ ਪਾ ਰਹੇ ਨੇ, ਪਰ ਜਿਹੜੇ ਆਮ ਲੋਕ ਨੇ ਉਹ ਕਿਤੇ ਨਾ ਕਿਤੇ ਹਜੇ ਵੀ ਜੁੜੇ ਹੋਏ ਨੇ। ਉਹਨਾਂ ਦੇ ਲਈ ਧਰਮ ਕੋਈ ਚੀਜ਼ ਨਹੀਂ, ਉਹਨਾਂ ਦੇ ਲਈ ਇਨਸਾਨੀਅਤ ਬਹੁਤ ਵੱਡੀ ਚੀਜ਼ ਹੈ।
ਨਹੀਂ, ਅਸੀਂ ਉਹ ਦੇਖਾਂਗੇ ਨਾ ਸਾਰੀ ਗੱਲ, ਹਾਲਾਂਕਿ ਕੁਛ ਨਹੀਂ ਉੱਥੇ 1924 ਤੋਂ ਪਹਿਲਾਂ ਤੇਲ ਨਹੀਂ ਥਾ, ਤਾਂ ਕੁਛ ਵੀ ਨਹੀਂ ਥਾ। ਜਿਹੜੇ ਵਰਲਡ ਆਰਡਰ, ਜਿਹੜੇ ਪਾਵਰ ਜਿਹਨੂੰ ਕੰਟਰੋਲ ਕਰ ਰਹੀਆਂ ਨੇ, ਉਹ ਉਸ ਚੀਜ਼ ਨੂੰ ਜਾਰੀ ਰੱਖਦੇ ਤਾਂ ਕਿ ਦੇਖੋ, ਮੈਂ ਇੱਕ ਪਿਛਲੇ ਇੰਟਰਵਿਊ ਕਿਹਾ ਸੀ, ਇੱਕ ਰੋਜ਼ਾਨਾ ਪੱਤਰ ਅਖਬਾਰ ਨਿਕਲਦਾ ਰਸਾਲਾ, ਉਹ ਰੋਜ਼ਾਨਾ ਪੱਤਰ ਸਾਥੀ ਪਟਨੇ ਤੋਂ 13 ਸਤੰਬਰ 1958 ਲਿਖਦੇ ਉਹਦੇ ਐਡੀਟਰ, ਅੰਗਰੇਜ਼ਾਂ ਨੇ ਭਾਰਤ ਤੇ ਰਾਜ ਕਰਦੇ ਸਮੇਂ, ਮੈਂ ਜਦੋਂ ਤੁਸੀਂ ਸਮਝ ਲਓਗੇ ਨਾ, ਜੋ ਇਤਿਹਾਸ ਤਿਆਰ ਕਰਵਾਇਆ ਉਸ ਵਿੱਚ ਸਦਾ ਹੀ ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖਿਆ ਕਿ ਉਹ ਭਾਰਤ ਦੀ ਕਾਮਨਵੈਲਥ ਵਿੱਚ ਲੜਾਉਣ
ਉਹਨੂੰ ਸਵਾਲ ਦਾ ਜਵਾਬ ਲੈਣ ਦੇ।
ਹਾਂ,
ਤਾਂ ਜੋ ਭਾਰਤ ਵਾਸੀਆਂ 'ਚ ਏਕਤਾ ਪੈਦਾ ਨਾ ਹੋ ਸਕੇ, ਜੋ ਕਿ ਉਹਨਾਂ ਦੇ ਰਾਜ ਲਈ ਇੱਕ ਹਾਨੀਕਾਰਕ ਸੀ, ਹੈ ਨਾ।
ਬਿਲਕੁਲ ਸਹੀ।
ਉਹਨਾਂ ਨੇ ਕੀ ਕੀਤਾ? ਮੁਸਲਮਾਨਾਂ ਨੂੰ ਹਿੰਦੂਆਂ ਦੇ ਵਿਰੁੱਧ ਕਹਿ ਕੇ ਚੁੱਕਿਆ ਕਿ ਸ਼ਿਵਾਜੀ ਨੇ ਤੁਹਾਡੇ ਪਰ ਮੁਸਲਮਾਨਾਂ ਦੇ ਅਤਿਆਚਾਰ ਕੀਤੇ ਤੇ ਮਸੀਤਾਂ ਢਾਈਆਂ, ਤੇ ਹਿੰਦੂਆਂ ਨੂੰ ਮਹਿਮੂਦ ਗਜ਼ਨਵੀ ਯਾਦ ਕਰਾਇਆ ਤੇ ਸਿੱਖਾਂ ਨੂੰ ਔਰੰਗਜ਼ੇਬ। ਉਹਨਾਂ ਨੇ ਇੱਥੋਂ ਤੱਕ ਲਿਖਿਆ ਉਹਦੇ 'ਚ ਕਿ ਸ੍ਰੀ ਗੁਰੂ ਨਾਨਕ ਸਾਹਿਬ ਤੇ ਦੂਜੇ ਸਿੱਖ ਗੁਰੂ ਸਾਹਿਬਾਨ ਮੁਸਲਮਾਨਾਂ ਨੂੰ ਦੁਸ਼ਮਣ ਸਮਝ ਕੇ ਨਫ਼ਰਤ ਕਰਦੇ ਸਨ। ਇਸ ਜਿਹੜਾ ਇਤਿਹਾਸਿਕ ਇਤਿਹਾਸ ਸੀ, ਇਹ ਨਾਲ ਸਿੱਖਾਂ ਤੇ ਮੁਸਲਮਾਨਾਂ 'ਚ ਘਿਰਣਾ ਫੈਲ ਗਈ। ਜਦ ਤੱਕ ਉਹਨਾਂ ਬਣਾਉਟੀ ਕਹਾਣੀਆਂ ਦਾ ਸੱਚਾ ਢਾਂਚਾ ਪੇਸ਼ ਨਾ ਕੀਤਾ ਜਾਵੇ, ਉਹ ਘੜਤ ਨਹੀਂ ਜਾ ਸਕਦੀ। ਦੇਖੋ, ਦੂਸਰੀ ਗੱਲ ਜਿਹੜੀ ਹੈ, ਇੱਕ ਸੱਚਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ, ਜਿਹੜਾ ਕੁਰਾਨ ਤੇ ਕਿੰਤੂ ਕਰਦਾ ਹੈ, ਉਹ ਸੱਚਾ ਸਿੱਖ ਨਹੀਂ। ਮੁਸਲਮਾਨ ਉਹ ਜਿਹੜਾ ਕੁਰਾਨ ਔਰ ਪ੍ਰੋਫਟ ਮੁਹੰਮਦ ਸਿੱਖਾਂ ਦੇ ਸਰੈਂਡਰ ਕਰਦਾ ਹੈ, ਉਹਨਾਂ ਨੂੰ ਫਾਲੋ ਕਰਦਾ ਹੈ, ਪੜ੍ਹਦਾ ਨਹੀਂ, ਉਹਨਾਂ ਪਰ ਚੱਲਦਾ ਹੈ। ਇੱਕ ਬਾਪ ਨੂੰ, ਬਾਪ ਦਾ ਆਗਿਆਕਾਰੀ ਉਹ ਹੈ ਜਿਹੜਾ ਉਹਦੇ ਹੁਕਮਾਂ ਨੂੰ ਕਹਿਣੇ ਨੂੰ ਮੰਨਦਾ ਹੈ। ਜਿਹੜਾ ਉਹ ਬਾਪ ਤਾਂ ਕਹਿੰਦਾ ਉਹ 100 ਵਾਰੀ ਦਿਨ 'ਚ, ਪਰ ਬਾਪ ਦੇ ਕਿਸੇ ਕਹਿਣੇ ਔਰ ਹੁਕਮ ਨੂੰ ਨਹੀਂ ਮੰਨਦਾ, ਤਾਂ ਬਾਪ ਕੀ ਕਰਦਾ? ਉਹਨੂੰ ਕਈ ਵਾਰੀ ਬੇਦਖਲ ਕਰ ਦਿੰਦਾ ਜਾਇਦਾਦ 'ਚੋਂ, ਹੈ ਨਾ। ਇਸ ਤਰ੍ਹਾਂ ਹੀ ਪਹਿਰਾਵੇ ਦਾ ਨਾਮ ਧਰਮ ਨਹੀਂ ਹੈ, ਨਾਮ ਰੱਖਣ ਦਾ ਨਾਮ ਧਰਮ ਨਹੀਂ ਹੈ, ਜਨਮ ਲੈਣ ਦਾ ਨਾਮ ਧਰਮ ਨਹੀਂ ਹੈ। ਇਹ ਬਾਈ ਚਾਂਸ ਹੈ, ਬਾਈ ਚੁਆਇਸ ਕਿ ਉਸ ਪਰ ਅਮਲ ਕਰਦੇ ਹਾਂ। ਹੁਣ ਕੁਰਾਨ ਸ਼ਰੀਫ ਦੀ ਇੱਕ ਸਿੱਖਿਆ ਹੈ ਸਪਸ਼ਟ, ਸੂਰਤ ਮਾਇਦਾ ਆਇਤ ਨੰਬਰ 32, ਅੰਨਹੂ ਮਨ ਕਤਲਾ ਨਫਸਮ ਬਿਗੈਰੀ ਨਫਸਿਨ ਔ ਫਸਾਦਿਨ ਫਿਲ ਅਰਦਿ ਫਕਾਨਮਾ ਕਤਲ ਨਾਸਾ ਜਮੀਆ। ਇਹ ਤੁਸੀਂ ਜਿਸ ਨੇ ਕਿਸੇ ਇਨਸਾਨ, ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਇਨਸਾਨ ਦੀ, ਮੁਸਲਮਾਨ ਹਿੰਦੂ ਦੀ ਗੱਲ ਨਹੀਂ ਹੋਈ, ਉਸਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। ਜਿਹੜੀ ਇਸਲਾਮਿਕ ਸਿੱਖਿਆ ਅਨੁਸਾਰ ਨਿਰਦੋਸ਼ ਜਾਂ ਇਨਸਾਨ ਦੀ ਹੱਤਿਆ ਕਰਨ ਵਾਲਾ ਸਭ ਕੁਝ ਹੋ ਸਕਦਾ, ਸੱਚਾ ਮੁਸਲਮਾਨ ਨਹੀਂ ਹੋ ਸਕਦਾ।
ਮੁਸਲਮਾਨ ਸਹੀ ਹੈ,
ਔਰ ਫਿਰ ਜਿਹੜੀ ਸ਼ਰ੍ਹਾ ਹੈ ਉਹ 700-900 ਦੇ ਬੱਚੇ ਲੱਗਦੀ ਨਹੀਂ।
ਉੱਥੇ ਲਾਗੂ ਨਹੀਂ ਹੁੰਦੀ ਹੈ।
ਫਿਰ ਤੀਸਰੀ ਗੱਲ, ਇੱਕ ਹਦੀਸ ਹੈ ਪ੍ਰੋਫੈਟ ਮੁਹੰਮਦ ਸਾਹਿਬ ਦੀ, ਅਲ ਖਲਕੁ ਅਯਾਲੁੱਲਾਹ, ਸਾਰੀ ਦੁਨੀਆ ਦੇ ਇਨਸਾਨ ਰੱਬ ਦਾ ਪਰਿਵਾਰ ਹੈ। ਹੁਣ ਇੱਕ ਸੱਚਾ ਮੁਸਲਮਾਨ ਜਿਹੜਾ ਰੱਬ ਦੀ ਇਬਾਦਤ ਕਰਦਾ ਹੈ, ਪੂਜਾ ਪਾਠ ਕਰਦਾ, ਉਹਦੇ ਲਈ ਨਮਾਜ਼ਾਂ ਪੜ੍ਹਦਾ, ਰੋਜ਼ੇ ਰੱਖਦਾ, ਹੱਜ ਕਰਦਾ, ਉਹ ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ?
ਸਹੀ ਹੈ,
ਝੂਠਾ ਹੈ ਨਾ ਫਿਰ ਉਹ। ਇਸ ਕਰਕੇ ਮੈਂ ਪਹਿਲਾਂ ਵੀ ਕਿਹਾ, ਹਿੰਦੂ ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ, ਦਿਲ ਨੇਕ ਹੈ ਜਿਨਕੇ ਵਹੀ ਇਨਸਾਨ ਹੈ ਅੱਛੇ। ਦਿਲ ਦਾ ਮਾਮਲਾ ਹੈ, ਦਿਲ ਸਾਫ਼ ਹੋਣਾ ਚਾਹੀਦਾ।
ਸਹੀ ਹੈ।